Welcome my new vlog. So good morning everyone, welcome back to our new vlog guys. ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਐਦਾਂ ਹੀ ਹੋਣਾ ਚਾਹੀਦਾ ਗਾਇਸ। ਸੋ ਸਵੇਰ ਸਵੇਰ ਕੰਮ ਉਵੇਂ ਪ੍ਰੋਪਰ ਸ਼ੁਰੂ, ਡਸਟਿੰਗ ਵਗੈਰਾ ਕਰ ਰਹੀ ਹਾਂ ਮੈਂ। ਇੱਧਰ ਬੈੱਡ ਸ਼ੀਟ ਵਗੈਰਾ ਵਿਛਾਈ ਹੈ ਤੇ ਸਾਰਾ ਬੈੱਡ ਸਾਫ਼ ਕਰ ਰਹੀ ਹਾਂ। ਦੇਖੋ, ਬੈੱਡ ਸ਼ੀਟ ਚੱਕੀ ਹੈ, ਮੈਲੀ ਹੋਈ ਪਈ ਸੀ, ਧੋਣ ਵਾਲੀ ਸੀ ਤੇ ਹੁਣ ਮੈਂ ਡਸਟਿੰਗ ਵਗੈਰਾ ਕਰ ਰਹੀ ਹਾਂ। ਇਹ ਬੈੱਡ ਸ਼ੀਟ ਦਿੱਤੀ ਹੈ ਮੇਰੀ ਕਜ਼ਨ ਸਿਸ ਨੇ, ਪੂਨਮ ਨੇ, ਸੋ ਮੈਂ ਵਿਛਾਈ ਹੈ। ਦੇਖੋ, ਕੰਬਲ ਵਰਗੀ ਬੈੱਡ ਸ਼ੀਟ ਹੈ, ਬੜੀ ਪਿਆਰੀ ਬੈੱਡ ਸ਼ੀਟ ਹੈ ਤੇ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। Thank you Poonam. ਤੇ ਇੱਧਰ ਸਾਰੀ ਢੋ ਵਗੈਰਾ ਸਾਫ਼ ਕਰਾਂ। ਤੇ ਅੱਜ ਸੋਨੀਆ ਨੇ ਗਾਈਜ਼ ਆਣਾ ਨਹੀਂ ਹੈਗਾ ਤੇ ਸੋ ਗਾਈਜ਼ ਅੱਜ ਸਾਰਾ ਕੰਮ ਆਪ ਕਰਨਾ ਪੈਣਾ, ਮਤਲਬ ਕਿ ਝਾੜੂ ਪੋਚਾ, ਝਾੜੂ ਪੋਚਾ ਹੀ ਲਗਾਇਆ ਹੋਇਆ ਮੈਂ ਉਹਨੂੰ, ਪਰ ਝਾੜੂ ਪੋਚਾ ਅੱਜ ਆਪ ਕਰਨਾ ਪੈਣਾ। ਸੋ ਕੋਈ ਗੱਲ ਨਹੀਂ, ਕਰ ਲਾਂਗੇ। ਤੇ ਸਾਰੀ ਡਸਟਿੰਗ ਹੋ ਚੁੱਕੀ ਹੈ ਗਾਇਜ਼। ਸੋ ਗਾਇਜ਼ ਮੈਂ ਹੁਣੇ ਹੁਣੇ ਸਾਰੀ ਸਫਾਈ ਕੀਤੀ ਹੈ ਤੇ ਝਾੜੂ ਪੋਚਾ ਵਗੈਰਾ ਸਾਰਾ ਫਿਨਿਸ਼ ਕਰ ਦਿੱਤਾ, ਠੀਕ ਹੈ, ਲਗਾਤਾ। ਤੇ ਹੁਣ ਮੈਂ ਸ਼ਾਵਰ ਲੈ ਕੇ ਆਣਾ ਹੈ ਤੇ ਉਸ ਤੋਂ ਪਹਿਲੇ ਮੈਂ ਕਿਹਾ ਮੈਂ ਦੁਪਹਿਰ ਦੀ ਸਬਜ਼ੀ ਬਣਾ ਦਾਂ। ਅੱਜ ਮੈਂ ਬਣਾਉਣ ਲੱਗੀ ਹਾਂ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ। ਕੁਛ ਸਮਝ ਨਹੀਂ ਆ ਰਿਹਾ ਸੀ ਕਿਉਂਕਿ ਲਗਾਤਾਰ ਆਲਰੇਡੀ ਤਿੰਨ ਦਿਨ ਹੋ ਗਏ ਸਾਨੂੰ ਸਾਗ ਖਾਂਦੇ ਆ ਤੇ ਸਾਗ ਹਜੇ ਵੀ ਪਿਆ ਏ। ਤੇ ਮੈਂ ਤਾਂ ਖਾਂਦੀ ਹਾਂ ਸਾਗ ਵੀ, ਜਿੰਨੇ ਦਿਨ ਸਾਗ ਚੱਲਦਾ ਵਾ ਮੈਨੂੰ ਸਾਗ ਹੀ ਟੇਸਟ ਲੱਗਦਾ ਤੇ ਬੱਚੇ ਬਾਰ-ਬਾਰ ਰਿਪੀਟ ਨਹੀਂ ਖਾਂਦੇ ਚੀਜ਼। ਤੇ ਮੈਂ ਕਿਹਾ ਉਹਨਾਂ ਦੇ ਲਈ ਮੈਂ ਹੁਣ ਬਣਾ ਲਵਾਂ ਆਲੂ ਸ਼ਿਮਲਾ ਮਿਰਚ। ਸੋ ਆਲੂ ਸ਼ਿਮਲਾ ਮਿਰਚ ਮੈਂ ਕੱਟ ਰਹੀ ਹਾਂ ਤੇ ਮੈਂ ਕਿਹਾ ਫਟਾਫਟ ਧਰਦਾ। ਤੇ ਗੁੜੀਆ ਵੀ ਆ ਚੁੱਕੀ ਹੈ ਪੇਪਰ ਦੇ ਕੇ, ਉਸਦੇ ਪੇਪਰ।
ਸਾਗ ਪਿਆ?
ਹਾਂ, ਸਾਗ ਪਿਆ ਵਾ।
ਮੈਨੂੰ ਉਹਦੇ ਨਾਲ ਦੋ ਫਿਰ।
ਲੈ ਦੇਖ ਲਓ ਗਾਇਜ਼, ਮੈਂ ਹੁਣੇ ਕਹਿ ਰਹੀ ਸੀ ਬੱਚਿਆਂ ਨੇ ਸਾਗ ਨਹੀਂ ਖਾਣਾ ਤੇ ਉਹ ਕਹਿੰਦੀ ਸਾਗ ਪਿਆ ਤੇ ਮੈਨੂੰ ਸਾਗ ਨਾਲ ਹੀ ਦੋ। ਹੁਣ ਦੇਖੋ ਮੈਂ ਕੀ ਕਰਾਂ।
ਜਲਦੀ ਦੋ।
ਆ ਹੁਣ ਆਲੂ ਸ਼ਿਮਲਾ ਮਿਰਚ ਮੈਂ ਕਿਹਦੇ ਲਈ ਬਣਾ ਰਹੀ ਹਾਂ?
ਯਾਰ, ਬਾਅਦ ਚ ਕੱਟਿਓ, ਮੈਨੂੰ ਭੁੱਖ ਲੱਗੀ ਹੈ।
ਅੱਛਾ ਚੱਲ, ਮੈਂ ਤੈਨੂੰ ਦੇਣੀ ਆ ਪਹਿਲੇ। ਤੇ ਇਹ ਸਬਜ਼ੀ ਫਿਰ ਮੈਂ ਰੋਕ ਕੇ ਹਜੇ ਆਰਾਮ ਨਾਲ ਬਣਾ ਲੈਣੀ ਆ। ਕਿਉਂ ਇਹਨੂੰ ਮੈਂ ਰੋਟੀ ਬਣਾ ਦਾਂ ਫਿਰ।
ਹੂੰ।
ਆ ਦੇਖ ਲਓ, ਐਦਾਂ ਹੁੰਦਾ ਵਾ, ਜਿਹੜੀ ਸਬਜ਼ੀ ਬਣਾ ਰਹੇ ਹੁੰਦੇ ਆ ਉਹ ਨਹੀਂ, ਸਾਗ ਪਿਆ ਤੇ ਸਾਗ ਹੀ ਖਾਣਾ ਹੈ। ਸਾਗ ਰੋਹਨ, ਸਾਗ ਹੋਣਿਆ ਸਵਾਦ ਲੱਗਦਾ ਹਨਾ। ਤੂੰ ਕੀ ਕਰਦਾ ਪਿਆ? ਖੇਡਦਾ ਪਿਆ?
ਇਹ ਵੀ ਖੇਲਣ ਹੀ ਆ ਰਿਹਾ ਰੋਬਿਨ ਜਿਹਾ।
ਇਹ ਵੀ ਖੇਡਣ ਹੀ ਆਇਆ ਵਾ। ਤੇ ਕੂੜੇ ਵਾਲੀ ਹਲੇ ਤੱਕ ਨਹੀਂ ਆਈ, ਇੰਨਾ ਕੂੜਾ ਇਕੱਠਾ ਹੋਇਆ ਪਿਆ ਗਾਇਸ।
ਆਉਂਦਾ ਹੀ ਨਹੀਂ ਪਿਆ ਗਾ।
ਤਿੰਨ ਤਿੰਨ ਦਿਨ ਆਂਦੀ ਨਹੀਂ ਹੈਗੀ, ਕੂੜੇ ਦੇ ਡਸਟਬਿਨ ਪੂਰੇ ਭਰ ਜਾਂਦੇ ਨੇ, ਕੀ ਕਰੀਏ। ਤੇ ਅੱਜ ਆਏਗੀ ਸ਼ਾਇਦ, ਸੰਡੇ ਨੂੰ ਛੁੱਟੀ ਕਰਦੀ ਉਹ, ਮੇਰੇ ਖਿਆਲ ਅੱਜ ਆਏਗੀ। ਤੇ ਚਲੋ ਬਣਾ ਦਾਂ ਫਟਾਫਟ ਸਬਜ਼ੀ।
ਓਕੇ।
ਠੀਕ ਹੈ, ਮਿਲਦੇ ਆਂ ਗਾਇਸ ਤੁਹਾਨੂੰ ਪੰਜ ਮਿੰਟ ਬਾਅਦ।
ਇੱਥੇ ਗਾਇਜ਼ ਮੈਂ ਤੇਲ ਪਾ ਦਿੱਤਾ ਕੜਾਈ ਦੇ ਵਿੱਚ ਤੇ ਪਿਆਜ਼ ਹੁਣ ਕੱਟਣ ਲੱਗੀ ਆ ਮੈਂ ਸਾਰੇ। ਲੋ ਜੀ ਗਾਇਜ਼, ਆਪਾਂ ਸਬਜ਼ੀ ਧਰ ਦਿੱਤੀ ਹੈ ਤੇ ਹੁਣ ਇਹਨੂੰ ਢੱਕ ਕੇ ਰੱਖ ਦਾਂਗੇ।
ਐਵੇਂ ਕਰਦੇ ਆ ਵਲੋਗ ਸ਼ੂਟ।
ਹਾਂ, ਹੈਲੋ ਗਾਇਜ਼, ਮੈਂ ਨਾ ਰੋਬਿਨ ਦੇ ਨਾਲ ਆਈ ਸੀ ਕੋਈ ਕੰਮ ਤੇ ਗਾਇਜ਼ ਮੈਨੂੰ ਪਤਾ ਇੱਥੇ ਕੌਣ ਮਿਲੇ। Shooting ਚੱਲ ਰਹੀ ਸੀ ਦੇਵਗਨ ਫੈਮਿਲੀ ਦੀ, ਸਾਰੇ ਸੀ, ਅ, ਅਮਰ ਦੇਵਗਨ ਜੀ ਐਂਡ ਦੇਵ ਦੇਵਗਨ, ਮਿੰਦੋ ਦੇਵਗਨ, ਸਾਰੀ ਫੈਮਿਲੀ ਸੀ ਉਹਨਾਂ ਦੀ। ਤੇ ਮੈਂ ਕੋਲ ਖੜ ਕੇ ਉਹਨਾਂ ਨੂੰ ਥੋੜਾ ਬਹੁਤਾ ਪੁੱਛਿਆ, ਪਰ ਮੈਂ ਫੋਟੋ ਨਹੀਂ ਖਿੱਚੀ, ਮੈਂ ਸ਼ਰਮ ਕਰ ਗਈ, ਠੀਕ ਹੈ। ਤੇ ਉਹਨਾਂ ਦੀ shooting ਚੱਲ ਰਹੀ ਸੀ, ਉਹ ਆਪਣੇ ਅਹ, ਜੋ ਉਹਨਾਂ ਦਾ ਸੀਰੀਅਲ ਆ ਰਿਹਾ ਨਾ ਸ਼ਾਇਦ ਲਾਡਲੀਆਂ ਜਾਂ ਦੂਸਰਾ, ਤੇ ਉਹਦੇ ਬਾਰੇ ਉਹ ਬਣਾ ਰਹੇ ਸੀ ਵੀਡੀਓ। ਤੇ ਫਿਰ ਮੈਂ ਕਿਹਾ ਚੱਲ ਡਿਸਟਰਬ ਨਹੀਂ ਕਰਨਾ, ਉਹਨਾਂ ਦੇ ਕੋਲ ਨਹੀਂ ਜਾਣਾ। ਤੇ ਬਹੁਤ ਮਜ਼ਾ ਆਇਆ ਉਹਨਾਂ ਨੂੰ ਮਿਲ ਕੇ। ਮਿੰਦੋ ਦੇਵਗਨ ਨੂੰ ਮੈਂ ਦੂਰੋਂ ਦੀ ਸਤਿ ਸ਼੍ਰੀ ਅਕਾਲ ਕੀਤੀ, ਮੈਂ ਉਹਨਾਂ ਦੇ ਅੱਗੇ ਨਹੀਂ ਗਈ। ਮੈਂ ਕਿਹਾ ਚੱਲ shooting ਚੱਲ ਰਹੀ ਹੈ ਨਾ, ਨੂੰ ਸਿੱਧੀ ਹੋ ਜਾ, ਘਰ ਜਾ ਕੇ ਦੱਸਦੀ ਆ ਤੁਹਾਨੂੰ।
ਬਸ ਪਹੁੰਚ ਗਏ, ਪਹੁੰਚ ਗਏ।
ਨਹੀਂ, ਹੁਣ ਨੰਨੇ ਫੇਰ ਆਰਡਰ ਕਰਨ ਲੱਗ ਗਈ। ਹੈਲੋ, ਦੇਖੋ ਗਾਇਜ਼, ਇਹ ਰੋਟੀ ਨਹੀਂ ਖਾ ਰਹੀ, ਸਵੇਰ ਸੇ ਇਹਨੇ ਰੋਟੀ ਨਹੀਂ ਖਾਧੀ ਹੋਈ। ਤੇ ਇਹਦੇ ਪਾਪਾ ਆਏ ਨੇ ਤੇ ਪਾਪਾ ਨੂੰ ਲੈ ਕੇ ਦੇਖ ਲਓ ਬਲਿੰਕਿਟ ਤੋਂ ਆਰਡਰ ਕਰਕੇ ਇਹਨੇ ਚੀਜ਼ੀਆਂ ਫੇਰ ਖਾਣੀਆਂ ਨੇ। ਇਹ ਬਹੁਤ ਹੁਣ ਵਿਗੜੀ ਹੋਈ, ਇਹ ਚੀਜ਼ੀਆਂ ਤੋਂ ਇਲਾਵਾ ਇਹਨੂੰ ਕੋਈ ਕੰਮ ਨਹੀਂ ਹੈਗਾ। ਦੇਖੋ, ਬਲਿੰਕਿਟ ਤੋਂ ਇਹਨੇ ਆਰਡਰ ਕੀਤਾ ਹੁਣੇ ਚੀਜ਼ੀਆਂ ਤੇ ਟਮਾਟਰ, ਅਦਰਕ, ਲਸਣ ਵੀ ਇੱਥੋਂ ਹੀ ਕੀਤਾ।
ਨਹੀਂ, ਲੈਣ ਚੱਲਾ।
ਰੋਬਿਨ ਕੋਲੋਂ ਮੰਗਾ ਦਿਓ ਫਿਰ, ਖਤਮ ਹੋਇਆ ਪਿਆ ਵਾ।
ਦੇ ਪਤਾ ਨਹੀਂ ਆਲਾ ਰੋਬਿਨ ਲੈ ਕੇ।
ਜਾਂ ਲਿਆ ਦੇ ਰੋਬਿਨ ਲਸਣ, ਅਦਰਕ ਐਂਡ ਟਮਾਟਰ ਤੇ ਆਪਾਂ ਕਰੀਏ ਰਾਤ।
नहीं बाबा, सब्जी ले भाई आ रहा है लेके।
तुम्हारा आ रहा ना, तुम्हारा भाई आ रहा है।
भाई आ रहा है।
हाँ।
ਭਾਈ ਆ ਰਿਹਾ ਬਲਿੰਕਿਟ ਵਾਲਾ। ਰਾਤ ਦੇ ਕਰੀਏ ਡਿਨਰ ਦੀ ਤਿਆਰੀ।
टमाटर, अदरक, लहसुन।
ਹਾਂ, ਅਦਰਕ, ਲਸਣ, ਟਮਾਟਰ।
किलो टमाटर नहीं।
ਹੂੰ।
पाई अदरक, पाई लहसुन।
ਲਸਣ ਜ਼ਿਆਦਾ ਬਰੀਕ ਨਾ ਹੋਵੇ, ਖਤਮ ਹੋ ਗਿਆ।
ਨੰਨੂ, ਰੋਟੀ ਲੈ ਕੇ ਆਊਂ?
जब तो रोटी खा ले, अब तो ऑर्डर हो गया।
ਗਾਇਜ਼, ਇਹਨੂੰ ਕਮੈਂਟ ਕਰਕੇ ਕਹੋ ਕਿ ਰੋਟੀ ਖਾਇਆ ਕਰੇ।
मैंने अब तो छोड़ दे इसको, उधर बात कर ले गाइस से।
ਨੰਨੂ, ਓਏ ਨੰਨੂ, ਇਹ ਨਹੀਂ ਬਾਤ ਕਰਤੀ ਬਹੁਤ ਹੈਗੀ ਪਾਪਾ ਦੇ ਵਰਗੀ ਕੁੱਛੜ। ਕਹਿੰਦੀ ਚੀਜ਼ੀਆਂ ਤੋਂ ਇਲਾਵਾ ਕੰਮ ਹੀ ਹੈ ਨਹੀਂ। ਗਾਇਜ਼, ਅੱਜ ਮੇਰਾ ਸਿਰ ਵੀ ਦਰਦ ਹੋਣ ਲੱਗ ਗਿਆ, ਠੰਡ ਜ਼ਿਆਦਾ ਲੱਗ ਰਹੀ ਗਾਇਜ਼, ਬਹੁਤ ਜ਼ਿਆਦਾ ਠੰਡ। ਇੱਕ ਪਾਣੀ ਬੜਾ ਠੰਡਾ ਵਾ, ਭਾਂਡੇ ਮਾਂਜਣ ਲੱਗਿਆ ਤਾਂ ਜਾਨ ਨਿਕਲਦੀ ਗਾਇਜ਼। ਹੁਣ ਬਰਤਨ ਹੋਏ ਪਏ ਈਵਨਿੰਗ ਦੇ, ਤੇ ਆਪਾਂ ਪਹਿਲੇ ਕਿਚਨ ਸਾਫ਼ ਕਰਕੇ ਫਿਰ ਆਪਾਂ ਰੋਟੀ ਸਬਜ਼ੀ ਬਣਾਉਂਦੇ ਆ। ਅੱਜ ਗਾਇਜ਼ ਵੈਸੇ ਨਾ ਮਜ਼ਾ ਆ ਗਿਆ ਜਦੋਂ ਮੈਂ ਦੇਵਗਨ ਫੈਮਿਲੀ ਨੂੰ ਮਿਲੀ, ਪਰ ਤੁਸੀਂ ਸੋਚ ਰਹੇ ਹੋਗੇ ਕੋਈ ਫੋਟੋ ਵਗੈਰਾ ਫੋਟੋ ਵਗੈਰਾ ਨਹੀਂ ਖਿੱਚੀ। ਮੈਂ ਕਿਹਾ ਹਰ ਵਾਰੀ ਚੰਗਾ ਨਹੀਂ ਲੱਗਦਾ ਵੀ ਹਰ ਵਾਰੀ ਉਹਨਾਂ ਨੂੰ ਚੱਲ ਦੇਖ ਕੇ ਡਿਸਟਰਬ ਕਰਨਾ, ਫੋਟੋ ਖਿੱਚਣੀ। ਤੇ ਮੈਨੂੰ ਬੜਾ ਮਜ਼ਾ ਆਇਆ ਅੱਜ ਉਹਨਾਂ ਦੀ shooting ਦੇਖ ਕੇ, ਬੜਾ ਮਜ਼ਾ ਆਇਆ। Shooting ਚੱਲ ਰਹੀ ਸੀ ਸੜਕ ਦੇ ਉੱਪਰ ਹੀ, ਜਿੱਥੇ ਹੈਗੇ ਨਾ ਉਹ ਅਰੋੜਾ ਪੈਲਸ, ਅਰੋੜਾ ਪੈਲਸ ਕੋਲ ਸੇਲ ਲੱਗਦੀ ਹੈ ਜਿੱਥੇ, ਉੱਥੇ ਉਹਨਾਂ ਦੀ shooting ਚੱਲ ਰਹੀ ਸੀ ਤੇ ਬੜਾ ਮਜ਼ਾ ਆਇਆ ਦੇਖ। ਸਾਰੀ ਫੈਮਿਲੀ ਪਹੁੰਚੀ ਸੀ, ਉਹਨਾਂ ਦੀ ਟੀਮ ਜਿਹੜੀ ਸਾਰੀ ਹੈ ਨਾ, ਟੀਮ ਉਹਨਾਂ ਦੀ ਸਾਰੀ ਪਹੁੰਚੀ ਹੋਈ ਸੀ ਤੇ ਬਹੁਤ ਮਜ਼ਾ ਆਇਆ। ਤੇ ਸਤਿ ਸ਼੍ਰੀ ਅਕਾਲ ਬੁਲਾਈ ਮੈਂ ਉਹਨਾਂ ਨੂੰ, ਅਮਰ ਦੇਵਗਨ ਜੀ ਨੂੰ ਵੀ, ਮਿੰਦੋ ਦੇਵਗਨ ਨੂੰ ਵੀ, ਤੇ ਦੇਵਗਨ ਜੀ ਬਿਜ਼ੀ ਸੀ ਤੇ ਉਹ ਹੱਸਦੇ ਪਏ ਸੀ ਮੇਰੇ ਵੱਲ ਦੇਖ ਕੇ, ਲੱਗਦਾ ਜਾਣ ਪਛਾਣ ਹੋ ਚੁੱਕੀ ਹੈ ਕਿਉਂਕਿ ਕਿੰਨੀ ਵਾਰੀ ਮਿਲ ਚੁੱਕੀ ਹੈ ਨਾ ਮੈਂ ਉਹਨਾਂ ਨੂੰ, ਤੇ ਥੋੜਾ ਜਿਹਾ ਉਹ ਜਾਣਨ ਲੱਗ ਗਏ ਨੇ ਮੈਨੂੰ। ਤੇ ਸੋ ਗਾਇਜ਼, ਬੜਾ ਮਜ਼ਾ ਆਇਆ। ਦੇਖ ਲਓ, ਅਚਾਨਕ ਹੀ ਮਿਲ ਜਾਣਾ ਯੂਟਿਊਬਰ, ਬੜਾ ਮਜ਼ਾ ਆਉਂਦਾ ਉਹ। ਸੋ ਗਾਇਜ਼, ਠੰਡ ਹੁਣ ਵੱਧ ਚੁੱਕੀ ਹੈ, ਸੋ ਮੈਂ ਛਿੱਲ ਰਹੀ ਹਾਂ ਲਸਣ, ਲਸਣ ਛਿੱਲ ਰਹੀ ਹਾਂ ਗਾਇਜ਼। ਤੁਸੀਂ ਜਦੋਂ ਲਾਈਕ ਕਰਦੇ ਹੋ ਨਾ, ਲਾਈਕ ਦੇ ਨਾਲ ਨਾਲ ਹਾਈਪ ਵੀ ਕਰਿਆ ਕਰੋ ਗਾਇਜ਼। ਹਾਈਪ ਦੇ ਪੁਆਇੰਟ ਮਿਲਦੇ ਨੇ ਤੇ ਹਾਈਪ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਲਾਈਕ ਵੀ ਕਰਿਆ ਕਰੋ। ਆ ਗਈ ਤੇਰੀ ਚੀਜ਼ੀ? ਆ ਗਈ? ਆਰਡਰ ਹੋ ਗਈ?
हम्म।
क्या मंगाया है ये?
ये क्या है?
क्या मंगाया है?
ये कुछ कोई।
ਇਹ ਦੇਖ ਲਓ। ਓਏ ਹੋਏ, ਕੋਲਡ ਡਰਿੰਕ ਇੰਨੀ ਠੰਡ ਵਿੱਚ, ਫਰੂਟੀ ਵੀ, ਫਰੂਟੀ ਵੀ ਮੰਗਾਈ ਹੈ। और क्या मंगाया है? इतने इतने बड़े क्रैक्स दिखा। ਆ ਲੋ, ਇੱਕ ਆ ਕਰੈਕਸ ਮੰਗਾਇਆ ਇਹਨੇ, ਇੱਕ ਆ ਲੇਜ਼ ਦਾ ਪੈਕਟ, ਇੱਕ ਉਹ।
ਤੇ ਦੋ ਚੀਜ਼ਾਂ ਮੰਗਾਈਆਂ ਠੰਡੀਆਂ ਨੇ।
ਉਹ ਕੋਲਡ
ਤੂੰ ਨਾ ਬਹੁਤ ਵਿਗੜ ਚੁੱਕੀ ਐ, ਰੋਣ ਲੱਗ ਜਾਂਦੀ ਐ, ਚੁੱਪ ਨਹੀਂ ਕਰਦੀ। ਰੋਟੀ ਵੀ ਖਾਇਆ ਕਰ।
ਨਹੀਂ।
ਹਰ ਵਕਤ ਇਹੀ ਚੀਜ਼ਾਂ ਖਾਣੀਆਂ। ਖਾ ਲੈ, ਖਾ ਲੈ, ਅਬ ਖਾ ਲੈ। ਗੰਦਾ ਬੱਚਾ।
ਮੰਮੀ, ਸ਼ਟੋਬੀ।
हाँ, स्ट्रॉ भी है।
ਸ਼ਬੀ।
हम्म, रुक के पी लेना, ठीक है? अभी ठंडी बहुत है, नॉर्मल होने दे।
No, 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 no.
खा ले। ले आया सामान, ਅਦਰਕ, ਟਮਾਟਰ ਐਂਡ ਲਸਣ।
ਤੋੜ ਬਣਾ ਲਿਆ ਕਰੋ।
ਇਹਦੇ ਬਿਨਾ ਵੀ ਗਾਇਸ ਸਬਜ਼ੀ ਅਧੂਰੀ ਹੈ ਸਮਾਨ ਬਿਨਾ, ਜਿੰਦਰ ਆਪਾਂ ਨਾ ਪਾਈਏ ਵਿੱਚ। ਲੋ ਲੋ ਜੀ ਗਾਇਜ਼, ਰਜਾਈ ਲੈ ਲਈਏ ਤੇ ਹੋ ਗਏ ਨੇ ਨਿੱਘੇ। ਸੰਜੀਵ ਜੀ ਥੱਕ ਗਏ ਹਨਾ ਅੱਜ?
ਹਾਂਜੀ।
Side.
Dinner ਵਗੈਰਾ ਅਸੀਂ ਕਰ ਲਿਆ।
Side.
ਆ ਦੇਖੋ, ਲਾਡੋ ਰਾਣੀ ਸੈਂਟਰ ਚ ਆ ਕੇ ਬੈਠ ਕੇ ਦਬਾ ਦਬ ਚੀਜ਼ੀ ਖਾ ਰਹੀ ਹੈ। ਦੇਖੋ, ਬੱਚੇ ਚੀਜ਼ੀਆਂ ਦੇ ਬੜੇ ਪ੍ਰੇਮੀ ਹੁੰਦੇ ਨੇ, ਹਨਾ?
ਕੱਲ ਖਾ ਲਈ ਕੱਲ।
ਹਾਂ, ਮੈਂ ਵੀ ਗਾਇਜ਼ ਹੁਣੇ ਫ੍ਰੀ ਹੋਈ ਆ, ਸਾਰਾ ਕਿਚਨ ਵਗੈਰਾ ਸਮੇਟ ਕੇ, ਸਾਰਾ ਡਿਨਰ ਵਗੈਰਾ ਕਰਵਾ ਕੇ ਤੇ ਕਿਚਨ ਕਿਚਨ ਸਾਫ਼ ਕਰਕੇ ਹੁਣੇ ਆ ਕੇ ਬੈਠੀ ਆ, ਤਾਂ ਵੀ ਬੋਲ ਰਹੀ ਹੈ ਨੰਨੂ। ਸਾਈਡ ਹੋ। ਇਹ ਪਤਾ ਕੀ ਦੇਖ ਰਹੀ ਹੈ ਗਾਇਜ਼? ਦੇਖੋ, ਅਨੰਨਿਆ, ਅਨ ਕੀ ਨਾਮ ਸੀ ਇਹਦਾ?
नन्हे नया।
ਅਨਾਇਆ, ਅਨਾਇਆ। क्या नाम था?
नया।
नाया देख रही है, हाँ।
ਹੋਰ ਫਿਰ?
बालों को ऐसे ऐसे करके मऊ करा ली है।
अच्छा, बालों को ऐसे ऐसे करके। ਇਹ ਸ਼ੁਰੂ ਤੋਂ ਹੀ ਗਾਇਜ਼ ਛੋਟੀ ਸੀ ਨਾ, ਉਦੋਂ ਤੇ ਅਨਾਇਆ ਦੇਖਦੀ ਹੈ, ਅਨਾਇਆ ਦੇ ਸ਼ੋਰਟਸ। ਹੱਥ ਲੱਗ ਗਿਆ।
ਹੋਰ ਫਿਰ ਅੱਜ ਮੈਂ ਕਿਹਾ ਫਿਰ ਅੱਜ ਬਾਜ਼ਾਰ 'ਚ shooting ਦੇਖ ਕੇ ਆਏ ਹੋ?
ਹੋਰ ਮਜ਼ਾ ਆ ਗਿਆ, ਪਰ ਮੇਰੇ ਤੋਂ ਇੱਕ ਗਲਤੀ ਹੋ ਗਈ।
ਦੇਵਗਨ ਦੀ
ਹਾਂ, ਦੇਵਗਨ ਜੀ shooting ਦੇਖ ਰਹੀ ਸੀ ਤੇ ਪਰ ਮੇਰੇ ਤੋਂ ਇੱਕ ਗਲਤੀ ਹੋ ਗਈ। ਪਤਾ ਕੀ? ਮੈਂ ਨਾ ਵਲੋਗ ਨਹੀਂ ਬਣਾ ਪਾਈ। ਮੈਨੂੰ ਬਹੁਤ ਅਫਸੋਸ ਹੋ ਰਿਹਾ, ਬੜਾ ਜ਼ਿਆਦਾ।
ਸ਼ੂਟ ਨਹੀਂ ਕੀਤਾ? ਸ਼ੂਟ ਨਹੀਂ ਕੀਤਾ?
ਪਤਾ ਕੀ, ਰੋਬਿਨ ਮੈਨੂੰ ਕਹਿੰਦਾ, ਚੱਲੋ ਮੰਮਾ, ਚੱਲੋ ਚੱਲੋ, ਐਵੇਂ ਅਗਲਿਆਂ ਨੂੰ ਡਿਸਟਰਬ ਕਰਨਾ, ਕਿਉਂਕਿ ਉਹਨਾਂ ਦੀ shooting ਚੱਲ ਰਹੀ ਸੀ ਨਾ।
ਹੂੰ
ਫਿਰ ਮੈਂ ਕਿਹਾ ਚੱਲ ਐਦਾਂ ਮੈਂ ਪਿੱਛੇ ਵੀਡੀਓ ਬਣਾਵਾਂ, ਅਗਲੇ ਇਤਰਾਜ਼ ਨਾ ਕਰਨ, ਹਨਾ?
ਹੂੰ ਹੂੰ ਚੱਲ ਕੋਈ ਨਾ, ਅਗਲੀ ਵਾਰ ਜਦੋਂ shooting ਦੇਖਣ ਗਏ ਉਹਨਾਂ ਨੇ ਤਾਂ ਬਣਾ ਲਿਆ ਵੀਡੀਓ।
ਹਾਂ, ਚੱਲ ਫਿਰ ਮੇਲ ਤਾਂ ਹੁੰਦਾ ਹੀ ਰਹਿੰਦਾ, ਕਦੀ ਕਿੱਥੇ ਕਦੀ ਕਿੱਥੇ, ਪਰ ਮਜ਼ਾ ਮਜ਼ਾ ਬੜਾ ਆਇਆ ਮੈਨੂੰ।
हाँ, नन्नू साथ नन्नू तो साथ में गई थी।
ਹਾਂ, ਇਹ ਨਾਲ ਹੀ ਸੀ ਮੇਰੇ ਇਹ।
तो तूने मम्मा को बोल देना था।
ਰੋਬਿਨ ਕਾਹਲਾ ਪੈ ਗਿਆ ਸੀ। ਕੁਛ ਨਹੀਂ, ਫੋਟੋ ਵੀ ਨਹੀਂ ਖਿੱਚੀ ਮੈਂ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਾਰ-ਬਾਰ ਫੋਟੋ ਨਾ ਚੰਗੀ ਨਹੀਂ ਲੱਗਦੀ ਗਾਈਜ਼ ਏਦਾਂ ਬਾਰ-ਬਾਰ, ਹਨਾ?
तूने बोल देना था मम्मा को, मम्मा ब्लॉग बना लो।
ਵੀ ਉਹਨਾਂ ਦੀ shooting ਚੱਲ ਰਹੀ ਸੀ, ਮੈਂ ਐਵੇਂ ਵਿੱਚ ਕਹਿੰਦੀ, ਆਜੋ ਮੇਰੇ ਨਾਲ ਫੋਟੋ ਖਿਚਾ ਲਓ, ਇਹ ਤਾਂ ਚੰਗੀ ਗੱਲ ਨਹੀਂ।
नन्हे गिर जाएंगे सारे, इधर कर ले।
ਚਲੋ ਕੋਈ ਗੱਲ ਨਹੀਂ।
तो चूही आ जाती है, निक्की निक्की चूही।
ਦੇਖੋ, ਇਹ ਚੀਜ਼ ਖਾਧੀ।
अब कहाँ जा रही है?
कहाँ जा रही है अब?
डुडू के पास।
किचन में है गिलास तुम्हारा। चल बैठ जा यहाँ पे।
चल चल, बाय कर दे गाइस को।
बाय।
चल गाइस का एंड कर दे व्लॉग का, आज तू ही कर दे। लगातार नन्नू व्लॉग का एंड कर रही है, है ना? आज भी कर दे।
वीडियो को वीडियो को लाइक करो, चैनल रुक जाओ।
हाँ हाँ हाँ, बोल। हाय नहीं।
वीडियो को लाइक करो, चैनल को लाइक करो। कल को मिलना हम सोने जा ले चीजी लेकर आना, मंच भी, चीजी भी और
बोल, हाइप भी करो, वीडियो को हाइप करो।
हाइप भी करो, वीडियो को हाइप भी करो। माला जी भी ले आओ छोटे से और हमें नए नए सूट भी ले आओ। बाय बाय गाइस, के क्या हम सो रहे। सांता क्लॉज भी ले आए हो।
हाँ, हम सो रहे हैं अब, रात हो चुकी है। ਅੱਜ ਤੁਸੀਂ ਛੋਟਾ ਜਿਹਾ ਵਲੋਗ ਨੂੰ ਪਿਆਰ ਕਰਿਓ। ਨੰਨੂ ਐਂਡ ਕਰ ਕਰਨੇ ਲੱਗੀ ਹੈ।
जो तुम
ਨੰਨੂ, ਚਲ ਬਾਏ ਕਰ ਦੇ।
चल बाय कर दे।
वीडियो को लाइक करो, चैनल को लाइक करो, वीडियो को कल मिलना, बाय। और सांता क्लॉज भी लेके आना, चीजी भी लेके आना, फिर सांता क्लॉज मार, फिर साथ फिर सांता क्लॉज को, फिर सांता क्लॉज हमारे बेड के नीचे गिफ्ट रख के जाएगा, मंच लेके जाएगा और गिफ्ट रख के जाएगा, हेडफोन रख के जाएगा, न्यू बलस लेके जाएगा और उस समय वो भी होगा।
हाथ रख दे ऐसे, बाय। हाँ। ਉਹਦਾ ਚਾਰਜਰ ਆ ਵਾ।
बाय।
ਹੈ ਹਾਂ, ਇਹ ਵੀ ਲੱਗ ਜਾਂਦਾ ਵਾ।
सांता क्लॉज लेके आना बड़ा सा।
ਨਹੀਂ, ਇੱਕ ਦੱਸੋ।